ਤਾਈਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਸ਼ੁਰੂਆਤ ਹੀ ਪਹਿਲੀ ਪੌੜੀ ਹੁਕਮ ਤੋਂ ਹੋਈ ਹੈ, ਜਿਹਨੂੰ ਮਹਾਰਾਜ ਕਹਿੰਦੇ ਬੁੱਝ ਇਹ ਗੱਲ ਸਮਝ ਯਾਦ ਰੱਖ ਕਿ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ, ਨਾਨਕ ਹੁਕਮ ਜੇ ਬੁਝੈ ਤਾਂ ਹਉਮੈ ਕਹੈ ਨ ਕੋਇ। ਭਾਈ ਜਦੋਂ ਕੋਈ ਹੁਕਮ ਨੂੰ ਬੁੱਝ ਲੈਂਦਾ, ਉਹਦੇ ਅੰਦਰ ਅਹੰਕਾਰ ਹਉਮੈ ਮੈਂ ਨਹੀਂ ਰਹਿੰਦੀ, ਫਿਰ ਉਹ ਸਮਝ ਲੈਂਦਾ ਹਾਂ ਬਈ ਸਭ ਕੁਝ ਰੱਬ ਦੇ ਹੱਥ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ, ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਇ। ਸਭ ਕੁਝ ਅਕਾਲ ਪੁਰਖ ਰੱਬ ਦੇ ਹੱਥ। ਆਪਾਂ ਤੇ ਇੱਕ ਆਮ ਇਨਸਾਨ, ਆਮ ਦੁਨੀਆ ਦੇ ਬੰਦੇ, ਇਸ ਧਰਤੀ ਉੱਤੇ ਉਹ ਬੰਦੇ ਵੀ ਪੈਦਾ ਹੋਏ ਜਿਨ੍ਹਾਂ ਨੇ ਕਾਲ ਨੂੰ ਆਪਣੇ ਪਾਵੇ ਨਾਲ ਬੰਨ੍ਹ ਲਿਆ, ਔਰ ਉਹਨਾਂ ਦਾ ਜ਼ਿਕਰ ਸਾਧ ਸੰਗਤ ਧਾਰਮਿਕ ਗ੍ਰੰਥਾਂ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਵੀ ਉਹ ਬੰਦਿਆਂ ਦਾ ਜ਼ਿਕਰ ਆਇਆ ਜਿਹੜੇ ਬੰਦਿਆਂ ਨੇ ਮੌਤ ਵਸ ਵਿੱਚ ਕਰਨ ਦੀ ਕੋਸ਼ਿਸ਼ ਕੀਤੀ। ਆਪਾਂ ਤੇ ਇੱਕ ਆਮ ਬੰਦੇ ਆ, ਦੁਨਿਆਵੀ ਬੰਦੇ, ਜਿਨ੍ਹਾਂ ਨੂੰ ਘੜੀ ਪਲ ਦਾ ਪਤਾ ਨਹੀਂ ਹੈ ਕਿ ਘੜੀ ਨੂੰ ਕੀ ਹੋਣਾ ਹੈ, ਘੰਟੇ ਨੂੰ ਕੀ ਹੋ ਜਾਣਾ ਹੈ, ਪਲ ਨੂੰ ਕੀ ਵਰਤਣਾ, ਆਪਾਂ ਨੂੰ ਘੜੀ ਪਲ ਦਾ ਕੋਈ ਪਤਾ ਨਹੀਂ। ਉਹ ਬੰਦੇ ਵੀ ਇਸ ਧਰਤੀ ਤੇ ਪੈਦਾ ਹੋਏ ਜਿਹੜੇ ਬੰਦਿਆਂ ਨੇ ਮੌਤ ਨੂੰ ਆਪਣੇ ਵਸ 'ਚ ਕਰਨ ਦੀ ਕੋਸ਼ਿਸ਼ ਕੀਤੀ। ਇੰਨਾ ਤਪ ਸਾਧਿਆ ਹਰਨਾਕਸ਼ ਨੇ, ਉਹਦੇ ਤਪ ਦੇ ਬਦਲੇ ਉਹਨੂੰ ਦੋ ਚੀਜ਼ਾਂ ਮਿਲੀਆਂ। ਜਿੰਨਾ ਉਹਨੇ ਤਪ ਕੀਤਾ, ਤਪੱਸਿਆ ਕੀਤੀ, ਉਹਦੇ ਬਦਲੇ ਵਿੱਚ ਰੱਬ ਨੇ ਪੁੱਛਿਆ ਦੱਸ ਕੀ ਚਾਹੀਦਾ? ਉਹਨੇ ਕਿਹਾ ਇੱਕ ਤੇ ਮੈਨੂੰ ਰਾਜ ਚਾਹੀਦਾ। ਉਹਨਾਂ ਕਿਹਾ ਹੋਰ ਦੱਸ। ਕਹਿੰਦਾ ਹੋਰ ਮੈਨੂੰ ਛੇ ਚੀਜ਼ਾਂ ਚਾਹੀਦੀਆਂ। ਹੁਣ ਉਹਨੇ ਆਪਣੀ ਚਲਾਕੀ ਨਾਲ ਰੱਬ ਕੋਲੋਂ ਮੰਗ ਲਿਆ। ਤਪ ਸਾਧਨ ਤੋਂ ਬਾਅਦ ਉਹਨੇ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਇੱਕ ਤੇ ਮੈਨੂੰ ਰਾਜ ਭਾਗ ਚਾਹੀਦਾ, ਦੂਜਾ ਰਾਜ ਹੁੰਦਿਆਂ ਰਾਜੇ ਮਰ ਜਾਂਦੇ ਨੇ, ਪਰ ਮੈਨੂੰ ਛੇ ਚੀਜ਼ਾਂ ਚਾਹੀਦੀਆਂ ਨੇ। ਰੱਬ ਨੇ ਪੁੱਛਿਆ ਦੱਸ ਕੀ? ਕਹਿੰਦਾ ਜੀ ਦਿਨ ਵਿੱਚ ਜਿੰਨੀ ਦੇਰ ਸੂਰਜ ਖੜਾ ਮੇਰੀ ਮੌਤ ਨਹੀਂ ਹੋਣੀ ਚਾਹੀਦੀ। ਰੱਬ ਨੇ ਕਿਹਾ ਚੱਲ ਠੀਕ ਹੈ, ਇਹ ਵੀ ਤੈਨੂੰ ਬਖਸ਼ਿਆ ਬਈ, ਜਿੰਨੀ ਦੇਰ ਸੂਰਜ ਖੜਾ ਹੈ, ਭਾਵ ਸੂਰਜ ਉਦੇ, ਤੇਰੀ ਮੌਤ ਨਹੀਂ ਹੋਏਗੀ। ਕਹਿੰਦਾ ਜੀ ਦੂਜੀ ਗੱਲ, ਜਿੰਨੀ ਦੇਰ ਮੈਂ ਆਪਣੇ ਮਹਿਲਾਂ ਵਿੱਚ ਆ, ਘਰ ਵਿੱਚ, ਮੇਰੀ ਮੌਤ ਨਹੀਂ ਹੋਣੀ ਚਾਹੀਦੀ। ਕਹਿੰਦੇ ਇਹ ਵੀ ਬਖਸ਼ਿਸ਼ ਦੇ ਦਿੱਤੀ। ਤੀਜੀ ਉਹਨੇ ਰੱਬ ਕੋਲੋਂ ਵਰ ਮੰਗਿਆ ਤਪ ਕਰਕੇ, ਕਹਿੰਦਾ ਜਿੰਨੀ ਦੇਰ ਸੂਰਜ ਚੜ੍ਹਦਾ ਨਹੀਂ ਉਨੀ ਦੇਰ ਵੀ ਮੇਰੀ ਮੌਤ ਨਹੀਂ ਹੋਣੀ ਚਾਹੀਦੀ। ਇਹਦਾ ਮਤਲਬ ਉਹਨੇ ਰਾਤ ਵੀ ਮੰਗ ਲਈ ਵੀ ਰਾਤ ਜਿੰਨੀ ਦੇਰ ਸੂਰਜ ਨਾ ਨਾ ਚੜ੍ਹੇ ਮੇਰੀ ਮੌਤ ਨਹੀਂ ਹੋਣੀ ਚਾਹੀਦੀ। ਰੱਬ ਨੇ ਕਿਹਾ ਚੱਲ ਇਹ ਵੀ ਤੈਨੂੰ ਦਿੱਤਾ। ਕਹਿੰਦਾ ਜੀ ਜਿੰਨੀ ਦੇਰ ਮੈਂ ਬਾਹਰ ਕਿਤੇ ਘੁੰਮ ਰਿਹਾ, ਜੰਗਲ ਵਿੱਚ ਕਿਤੇ ਯੰਗ ਯਾਤਰਾ ਤੇ, ਜਿੰਨੀ ਦੇਰ ਮੈਂ ਮਹਿਲਾਂ ਵਿੱਚ ਨਹੀਂ ਆਉਂਦਾ ਉਨੀ ਦੇਰ ਮੇਰੀ ਮੌਤ ਨਹੀਂ ਹੋਣੀ ਚਾਹੀਦੀ। ਰੱਬ ਨੇ ਕਿਹਾ ਚੱਲ ਇਹ ਵੀ ਦਿੱਤਾ ਤੈਨੂੰ। ਹੁਣ ਉਹਨੇ ਵਰ ਪ੍ਰਾਪਤ ਕਰ ਲਿਆ। ਜਦੋਂ ਉਹਨੇ ਵਰ ਪ੍ਰਾਪਤ ਕੀਤੇ, ਦੋ ਵਰ ਉਹਨੇ ਹੋਰ ਮੰਗ ਲਏ। ਨਾ ਮੇਰੀ ਮੌਤ ਕਿਸੇ ਬੰਦੇ ਦੇ ਹੱਥੋਂ ਹੋਵੇ। ਕਹਿੰਦੇ ਨਹੀਂ ਹੋਏਗੀ, ਬੰਦੇ ਦੇ ਹੱਥੋਂ ਤੇਰੀ ਮੌਤ ਨਹੀਂ ਹੋਣੀ। ਕਹਿੰਦਾ ਜੀ ਛੇਵਾਂ ਵਰ ਇੱਕ ਹੋਰ ਦੇ ਦਿਓ। ਕਹਿੰਦਾ ਉਹ ਕੀ? ਕਹਿੰਦਾ ਕਿਸੇ ਜਾਨਵਰ ਦੇ ਹੱਥੋਂ ਵੀ ਨਾ ਮੌਤ ਹੋਵੇ। ਰੱਬ ਨੇ ਕਿਹਾ ਚੱਲ ਠੀਕ ਹੈ, ਜਾਨਵਰ ਦੇ ਹੱਥੋਂ ਵੀ ਨਹੀਂ ਮੌਤ ਹੋਈ। ਉਹਨੇ ਛੇ ਵਰ ਪ੍ਰਾਪਤ ਕਰ ਲਏ। ਉਹ ਛੇ ਵਰ ਪਤਾ ਕਿਹੜੇ ਸੀ? ਨਾ ਮੇਰੀ ਦਿਨੇ ਮੌਤ ਹੋਵੇ ਸੂਰਜ ਖੜਿਆ, ਨਾ ਮੇਰੀ ਰਾਤੀ ਮੌਤ ਹੋਵੇ, ਨਾ ਮੇਰੀ ਮੌਤ ਬੰਦੇ ਦੇ ਹੱਥੋਂ ਹੋਵੇ, ਨਾ ਕਿਸੇ ਜਾਨਵਰ ਦੇ ਹੱਥੋਂ ਮੌਤ ਹੋਵੇ, ਨਾ ਮੇਰੀ ਮੌਤ ਘਰ ਵਿੱਚ ਹੋਵੇ ਜਿੰਨੀ ਦੇਰ ਮੈਂ ਘਰ ਵਿੱਚ ਹਾਂ, ਤੇ ਨਾ ਮੇਰੀ ਮੌਤ ਘਰ ਤੋਂ ਬਾਹਰ ਹੋਵੇ। ਉਹਨੇ ਕਿਹਾ ਜਿੰਨੀ ਦੇਰ ਮੈਂ ਘਰ ਨਹੀਂ ਆਉਂਦਾ, ਘਰ ਤੋਂ ਬਾਹਰ ਹੋਵਾਂ, ਮੌਤ ਨਾ ਹੋਵੇ। ਪਹਿਲਾਂ ਮੰਗ ਲਿਆ ਮੈਂ ਜਿੰਨੀ ਦੇਰ ਮਹਿਲ ਵਿੱਚ ਮੌਤ ਨਾ ਹੋਵੇ। ਹੁਣ ਉਹ ਚਲਾਕੀ ਨਾਲ ਸਭ ਕੁਝ ਮੰਗ ਕੇ ਕਹਿੰਦਾ ਹੁਣ ਨਹੀਂ ਮੈਂ ਮਰਦਾ। ਰੱਬ ਨੇ ਕਿਹਾ ਬਸ ਠੀਕ ਹੈ, ਛੇ ਵਾਰ ਤੂੰ ਮੰਗ ਰਹੇ ਸੀ ਮੰਗ ਲੈ। ਕਹਿੰਦਾ ਜੀ ਮੰਗ ਲੈ, ਨਾ ਘਰ ਚ ਮਰਾਂ, ਨਾ ਬਾਹਰ ਮਰਾਂ, ਨਾ ਬੰਦੇ ਹੱਥੋਂ, ਨਾ ਜਾਨਵਰ ਹੱਥੋਂ, ਨਾ ਦਿਨੇ ਨਾ ਰਾਤੀ। ਹੁਣ ਤਾਂ ਮਰ ਹੀ ਨਹੀਂ ਸਕਦਾ। ਜਾਂ ਬੰਦਾ ਦਿਨੇ ਮਰੇਗਾ ਜਾਂ ਰਾਤ ਨੂੰ ਮਰੇਗਾ। ਜਾਂ ਬੰਦੇ ਦੀ ਮੌਤ ਘਰ ਵਿੱਚ ਹੋਣੀ ਹੈ ਜਾਂ ਘਰ ਤੋਂ ਬਾਹਰ ਹੋਣੀ ਹੈ। ਉਹਨੇ ਕਿਹਾ ਹੁਣ ਤਾਂ ਮੌਤ ਹੋ ਹੀ ਨਹੀਂ ਸਕਦੀ, ਮੈਂ ਤਾਂ ਵਰ ਪ੍ਰਾਪਤ ਕਰ। ਉਹਨੂੰ ਵਰ ਮਿਲ ਗਏ, ਆਪਣੇ ਆਪ ਨੂੰ ਅਮਰ ਸਮਝਣ ਲੱਗ ਪਿਆ, ਅਮਰ ਵੀ ਹੁਣ ਨਹੀਂ ਮੈਂ ਮਰਦਾ। ਔਰ ਇਹ ਸੱਚਾਈ ਹੈ, ਉਹਨੇ ਆਪਣੇ ਰਾਜ ਵਿੱਚ ਇੱਕ ਦਿਨ ਆਪਣਾ ਨਾਮ ਜਪਾਉਣਾ ਸ਼ੁਰੂ ਕਰਤਾ। ਕਹਿੰਦਾ ਲੋਕੀ ਰਾਮ ਰਾਮ ਕਹਿੰਦੇ ਨੇ, ਅੱਲਾ ਅੱਲਾ ਕਹਿੰਦੇ ਨੇ, ਹੁਣ ਮੈਂ ਵੀ ਅਮਰ ਹੋ ਗਿਆ। ਪਾਠਸ਼ਾਲਾ ਵਿੱਚ ਮੇਰੇ ਰਾਜ ਵਿੱਚ ਜਿੰਨੇ ਸਕੂਲ ਨੇ, ਸਾਰੀਆਂ ਪਾਠਸ਼ਾਲਾ ਵਿੱਚ ਮੇਰੇ ਨਾਮ ਦੀ ਕਵਿਤਾ ਪੜ੍ਹਾਇਆ ਕਰੋ ਕਿ ਜਲੇ ਹਰਨਾਕਸ਼, ਥਲੇ ਹਰਨਾਕਸ਼, ਈਹਾ ਹਰਨਾਕਸ਼, ਊਹਾ ਹਰਨਾਕਸ਼। ਉਹਦੇ ਨਾਮ ਦੀ ਕਵਿਤਾ ਪੜ੍ਹਾਉਣ ਲੱਗ ਪਿਆ। ਰਾਜਿਆਂ ਤੋਂ ਲੋਕ ਡਰ ਜਾਂਦੇ ਨੇ, ਭਾਈ ਜਿਹੜਾ ਰਾਜ ਹੁੰਦਾ ਉਹ ਆਪਣਾ ਚਲਾਉਂਦਾ, ਜੋ ਮਰਜ਼ੀ ਸ਼ੁਰੂ ਕਰਾ ਦੇਵੇ। ਉਹਨੇ ਪਾਠਸ਼ਾਲਾ ਸਕੂਲਾਂ ਵਿੱਚ ਆਪਣੇ ਨਾਮ ਦੀ ਕਵਿਤਾ ਪੜ੍ਹਾਉਣੀ ਸ਼ੁਰੂ ਕਰਤੀ। ਕਲਾ ਵਰਤਦੀ ਗਈ, ਸਾਲ ਦੋ ਸਾਲਾਂ, ਵੀਹ ਸਾਲ, ਤੀਹ ਸਾਲ ਲੰਘ ਗਏ। ਉਹਨੇ ਆਪਣੇ ਮਨ ਮਰਜ਼ੀ ਦਾ ਤੀਹ ਸਾਲ ਰਾਜ ਕੀਤਾ। ਉਸ ਤੋਂ ਬਾਅਦ ਉਹਦੇ ਘਰ ਵਿੱਚ ਹੀ ਪੈਦਾ ਹੋਇਆ ਇੱਕ ਬੱਚਾ, ਰੱਬ ਨੇ ਉਹਦੇ ਕੋਲੋਂ ਕਲਾ ਵਰਤਾਤੀ। ਰੱਬ ਦਾ ਹੁਕਮ ਇੰਨਾ ਵੱਡਾ ਹੈ, ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ ਘਰ ਹਰਨਾਕਸ਼ ਦੈਂਤ ਦੇ ਕੱਲਰ ਕਮਲ ਭਗਤ ਪ੍ਰਹਿਲਾਦ। ਉਹ ਦੁਨੀਆ ਦੇ ਲੋਕੋ, ਕੱਲਰ ਵਿੱਚ ਕਦੇ ਕਮਲ ਨਹੀਂ ਪੈਦਾ ਹੁੰਦਾ। ਰੱਬ ਨੇ ਕੱਲਰ ਵਿੱਚ ਕਮਲ ਦਾ ਫੁੱਲ ਪੈਦਾ ਕਰਤਾ, ਭਾਵ ਹਰਨਾਕਸ਼ ਦੈਂਤ ਦੇ ਘਰ ਭਗਤ ਪੈਦਾ ਕਰਤਾ ਰੱਬ ਨੇ, ਕਿਉਂਕਿ ਇਸ ਧਰਤੀ ਉੱਤੇ ਸੱਚ ਲਿਆਉਣਾ ਸੀ ਰੱਬ ਨੇ। ਸੱਚ ਨੂੰ ਕੋਈ ਨਹੀਂ ਛੁਪਾ ਸਕਦਾ, ਸੱਚ ਪ੍ਰਗਟ ਕਰਨਾ ਸੀ। ਉਹਦੇ ਘਰ ਵਿੱਚ ਹੀ ਪੁੱਤਰ ਪੈਦਾ ਕੀਤਾ ਭਗਤ, ਆਪ ਹਰਨਾਕਸ਼ ਦੈਂਤ, ਉਹਦੇ ਘਰ ਵਿੱਚ ਪੁੱਤਰ ਪੈਦਾ ਹੋਇਆ ਜਿਹੜਾ ਭਗਤ ਸੀ, ਉਹਦਾ ਨਾਮ ਰੱਖਿਆ ਪ੍ਰਹਿਲਾਦ। ਪ੍ਰਹਿਲਾਦ ਜਦੋਂ ਅੱਠ ਸਾਲ ਦਾ ਹੋਇਆ ਨਾ, ਹੁਣ ਪਾਠਸ਼ਾਲਾ ਚ ਉਹ ਵੀ ਪੜ੍ਹਦਾ, ਰੋਜ਼ ਪਾਠਸ਼ਾਲਾ 'ਚ ਪੜ੍ਹਾਇਆ ਜਾਂਦਾ। ਜਦੋਂ ਸਕੂਲ ਪਾਠਸ਼ਾਲਾ ਲੱਗਦੀ ਹੈ, ਜਲੇ ਹਰਨਾਕਸ਼, ਥਲੇ ਹਰਨਾਕਸ਼, ਈਹਾ ਹਰਨਾਕਸ਼, ਊਹਾ ਹਰਨਾਕਸ਼, ਉਹਦੇ ਨਾਮ ਦੀ ਜੈ ਜੈਕਾਰ। ਅੱਠ ਸਾਲ ਦੀ ਉਮਰ ਵਿੱਚ ਰੱਬ ਨੇ ਸੋਝੀ ਦੇ ਦਿੱਤੀ ਪ੍ਰਹਿਲਾਦ ਨੂੰ ਕਿ ਰੱਬ ਤੇਰਾ ਪਿਓ ਨਹੀਂ ਹੈ, ਰੱਬ ਕੋਈ ਹੋਰ ਹੈ। ਤੇਰਾ ਬਾਪ ਸਿਰਫ ਇੱਕ ਮਾਮੂਲੀ ਰਾਜਾ ਹੈ, ਉਹ ਰੱਬ ਨਹੀਂ ਹੈ, ਉਹ ਦੁਨਿਆਵੀ ਰਾਜਾ ਹੈ, ਉਹ ਰੱਬ ਨਹੀਂ ਹੋ ਸਕਦਾ, ਰੱਬ ਕੋਈ ਹੋਰ ਹੈ। ਉਹਨੂੰ ਸੋਝੀ ਮਿਲ ਗਈ। ਪਤਾ ਕਿਵੇਂ? ਖੇਡਦਿਆਂ ਖੇਡਦਿਆਂ ਘੁਮਿਆਰਾਂ ਦੇ ਘਰ ਜਾ ਕੇ ਲੁੱਕ ਗਿਆ। ਬੱਚਿਆਂ ਨਾਲ ਲੁਕਣ ਮੀਟੀ ਖੇਡਦਾ, ਲੁਕਣ ਮੀਚੀ ਖੇਡਦਿਆਂ ਘੁਮਿਆਰਾਂ ਦੇ ਘਰ ਲੁਕਿਆ। ਇੱਕ ਮਾਈ ਬੈਠੀ ਬਜ਼ੁਰਗ ਰੋ ਰਹੀ ਸੀ, ਤਾਂ ਉਹ ਅੱਠ ਸਾਲ ਦਾ ਬੱਚਾ ਪ੍ਰਹਿਲਾਦ ਪੁੱਛਦਾ ਹੈ, ਮਾਤਾ ਤੂੰ ਕਿਉਂ ਰੋਂਦੀ ਹੈ? ਉਹਨੇ ਕਿਹਾ, ਪੁੱਤ ਮੇਰੇ ਕੋਲੋਂ ਇੱਕ ਗਲਤੀ ਹੋ ਗਈ। ਤਾਂ ਪੁੱਛਦਾ ਕਿ ਮਾਂ ਤੇਰੇ ਕੋਲੋਂ ਮਾਤਾ ਕੀ ਗਲਤੀ ਹੋਈ ਹੈ? ਕਹਿੰਦੀ, ਪੁੱਤ ਮੈਂ ਪਹਿਲਾਂ ਬਾਹਰੋਂ ਪੱਕੀ ਮਿੱਟੀ ਪੱਟ ਕੇ ਲਿਆਂਦੀ, ਫਿਰ ਉਹਨੂੰ ਪਾਣੀ ਨਾਲ ਭਿਉਂ ਕੇ ਰੱਖਿਆ, ਡਲੇ ਪੁੱਟੇ, ਬੜੀ ਮੁਸ਼ਕਲ ਦੇ ਨਾਲ ਉਹ ਮਿੱਟੀ ਗੁੰਨ ਕੇ ਮੈਂ ਭਾਂਡੇ ਤਿਆਰ ਕੀਤੇ। ਉਹ ਭਾਂਡੇ ਤਿਆਰ ਕਰਕੇ ਮੈਂ ਆਵੇ ਵਿੱਚ ਰੱਖ ਦਿੱਤੇ, ਅੱਗ ਦੇ ਕੇ ਆਲੇ ਦੁਆਲੇ ਲੱਕੜਾਂ ਦੀ, ਹੁਣ ਆਵਾ ਬੰਦ ਕਰ ਦਿੱਤਾ। ਮਾਤਾ ਫਿਰ ਇਹ ਤਾਂ ਤੇਰੀ ਮਿਹਨਤ ਹੈ, ਪਰ ਤੂੰ ਰੋ ਕਿਉਂ ਰਹੀ ਹੈ? ਕਹਿੰਦੀ, ਮੇਰੇ ਕੋਲ ਇੱਕ ਗਲਤੀ ਹੋ ਗਈ, ਜਿਹੜੇ ਭਾਂਡੇ ਮੈਂ ਬਣਾ ਬਣਾ ਕੇ ਆਵੇ 'ਚ ਰੱਖੇ ਨੇ, ਇੱਕ ਭਾਂਡੇ ਵਿੱਚ ਬਿੱਲੀ ਦਾ ਛੋਟਾ ਜਿਹਾ ਬਲੂੰਗੜਾ ਮੈਨੂੰ ਨਜ਼ਰ ਨਹੀਂ ਪਿਆ, ਉਹ ਕਿਤੇ ਭਾਂਡੇ ਵਿੱਚ ਸੀ, ਚੁੱਕ ਕੇ ਅੱਗ ਵਿੱਚ ਰੱਖ ਹੋ ਗਿਆ। ਹੁਣ ਮੈਂ ਆਵਾ ਬੰਦ ਕਰ ਦਿੱਤਾ। ਬਿੱਲੀ ਰੋਜ਼ ਬਨੇਰੇ ਵਿਹੜੇ ਵਿਹੜੇ ਵਿੱਚ ਆ ਕੇ ਬਹਿ ਕੇ ਰੋਂਦੀ ਹੈ, ਜੇ ਮੈਂ ਆਵਾ ਪੱਟਿਆ ਸਾਰੇ ਭਾਂਡੇ ਖਰਾਬ ਹੋ ਜਾਣਗੇ, ਬੱਚਾ ਮਰ ਗਿਆ ਹੋਣਾ ਵਿੱਚ। ਬਿੱਲੀ ਦਾ ਨਿੱਕਾ ਜਿਹਾ ਬਲੂੰਗੜਾ ਮੇਤੋਂ ਭਾਂਡੇ ਵਿੱਚ ਰੱਖਿਆ, ਪਤਾ ਨਹੀਂ ਲੱਗਾ, ਉਹ ਚੁੱਕ ਕੇ ਆਵੇ ਵਿੱਚ ਰੱਖਿਆ ਗਿਆ, ਇਹ ਤਾਂ ਬਿੱਲੀ ਰੋਂਦੀ ਏ। ਹੁਣ ਉਹ ਅੱਗ ਵਿੱਚ ਬੱਚਾ ਉਹਦਾ ਸੜ ਕੇ ਮਰ ਗਿਆ ਹੋਣਾ। ਜੇ ਮੈਂ ਆਵਾ ਪੱਟਿਆ ਬੱਚਾ ਤਾਂ ਮਰ ਗਿਆ ਹੋਣਾ, ਪਰ ਮੇਰੀ ਮਿਹਨਤ ਖਰਾਬ ਹੋ ਜਾਣੀ।
ਤਾਂ ਉਹ ਪ੍ਰਹਿਲਾਦ ਕਹਿੰਦਾ, ਮਾਤਾ ਤੂੰ ਰੋ ਨਾ, ਜੇ ਤੈਨੂੰ ਘਾਟਾ ਪਿਆ ਮੈਂ ਆਪਣੇ ਪਿਓ ਹਰਨਾਕਸ਼ ਨੂੰ ਕਹਿੰਦਾ, ਮੈਂ ਹਰਨਾਕਸ਼ ਦਾ ਪੁੱਤਰ ਹਾਂ ਪ੍ਰਹਿਲਾਦ, ਤੇਰੀ ਉਹ ਮਦਦ ਕਰੇਗਾ। ਮਾਤਾ ਨੇ ਸਾਫ਼ ਕਹਿ ਦਿੱਤਾ ਉਹਦੇ ਮੂੰਹ ਤੇ, ਪੁੱਤ ਤੇਰਾ ਪਿਓ ਪੈਸੇ ਦੇ ਸਕਦਾ ਹੈ, ਤੇਰਾ ਪਿਓ ਕਿਸੇ ਦੀ ਜਾਨ ਨਹੀਂ ਬਚਾ ਸਕਦਾ। ਹੁਣ ਕਿਹਾ ਕਿਉਂ? ਮੇਰਾ ਪਿਓ ਤਾਂ ਰੱਬ ਹੈ। ਮਾਤਾ ਨੇ ਕਿਹਾ ਨਹੀਂ, ਰੱਬ ਕੋਈ ਹੋਰ ਹੈ ਪੁੱਤ, ਜਿਹੜਾ ਅੱਗ ਵਿੱਚ ਵੀ ਕਿਸੇ ਨੂੰ ਬਚਾ ਲੈਂਦਾ ਉਹ ਰੱਬ ਹੈ। ਤੇਰਾ ਪਿਓ ਸਿਰਫ ਪੈਸੇ ਦੇ ਸਕਦਾ ਹੈ, ਕਿਸੇ ਦੀ ਜਾਨ ਨਹੀਂ ਬਚਾ ਸਕਦਾ। ਰੱਬ ਕੋਈ ਹੋਰ ਹੈ, ਉਹ ਬਲਦੀ ਅੱਗ ਵਿੱਚ ਵੀ ਬਚਾ ਲੈਂਦਾ, ਉਹ ਡੁੱਬਦੇ ਪਾਣੀ ਵਿੱਚੋਂ ਵੀ ਬਚਾ ਲੈਂਦਾ। ਜਦੋਂ ਮਾਤਾ ਨੇ ਕਿਹਾ ਰੱਬ ਕੋਈ ਹੋਰ ਹੈ ਜਿਹੜਾ ਅੱਗ 'ਚ ਵੀ ਬਚਾਉਂਦਾ ਹੈ, ਪ੍ਰਹਿਲਾਦ ਦੇ ਅੰਦਰ ਸਵਾਲ ਪੈਦਾ ਹੋਇਆ, ਉਹ ਕੌਣ ਹੈ? ਮਾਤਾ ਨੇ ਕਿਹਾ ਉਹਨੂੰ ਰੱਬ ਕਹਿੰਦੇ ਨੇ, ਹਰੀ ਕਹਿੰਦੇ ਨੇ, ਗੋਬਿੰਦ ਕਹਿੰਦੇ ਨੇ, ਗੋਪਾਲ ਕਹਿੰਦੇ ਨੇ, ਉਹ ਧਰਨੀ ਧਰ ਵਿਠਲ ਨਾਰਾਇਣ ਅੱਲਾ ਰਾਮ ਹੈ, ਹੋਰ ਕੋਈ ਨਹੀਂ ਬਚਾ ਸਕਦਾ। ਹੁਣ ਉਹ ਪ੍ਰਹਿਲਾਦ ਕਹਿੰਦਾ, ਮਾਤਾ ਜੇ ਤੇਰੀ ਗੱਲ ਸੱਚ ਹੈ, ਜੇ ਤਾਂ ਆਵੇ ਵਿੱਚ ਅੱਗ 'ਚ ਰੱਖਿਆ ਬਿੱਲੀ ਦਾ ਬੱਚਾ ਬਚ ਗਿਆ, ਫਿਰ ਤਾਂ ਮੈਂ ਮੰਨ ਲਾਂਗਾ ਕਿ ਰੱਬ ਕੋਈ ਹੋਰ ਹੈ। ਜੇ ਉਹ ਬੱਚਾ ਨਾ ਬਚਿਆ, ਅੱਗ ਵਿੱਚ ਸੜ ਗਿਆ, ਤਾਂ ਫਿਰ ਮੈਂ ਇਹ ਮੰਨਾਂਗਾ ਕਿ ਮੇਰਾ ਪਿਓ ਸੱਚਾ ਹੈ। ਹੁਣ ਰੋਜ਼ ਪ੍ਰਹਿਲਾਦ ਉਹ ਮਾਤਾ ਦੇ ਘਰ ਆਉਂਦਾ, ਰੋਜ਼ ਪੁੱਛਦਾ, ਮਾਤਾ ਆਵਾ ਕਦੋਂ ਪੱਟਣਾ, ਮਾਤਾ ਪੱਕੇ ਭਾਂਡੇ ਕਦੋਂ ਕੱਢਣੇ ਨੇ? ਦੋ ਦਿਨ ਲੰਘ ਗਏ, ਚਾਰ ਦਿਨ ਲੰਘ ਗਏ, ਜਿੱਦਣ ਆਵਾ ਪੱਟਿਆ ਭਾਂਡੇ ਕੱਢੇ, ਇੱਕ ਇੱਕ ਭਾਂਡਾ ਉਸ ਅੱਗ ਵਿੱਚ ਪੱਕਾ ਲਾਲ ਕੱਢ ਕੱਢ ਕੇ ਮਾਈ ਕੱਪੜੇ ਨਾਲ ਬਾਹਰ ਰੱਖਦੀ ਗਈ। ਪ੍ਰਹਿਲਾਦ ਵੇਖਦਾ ਗਿਆ, ਜਦੋਂ ਇੱਕ ਵਿਚਕਾਰੋਂ ਭਾਂਡਾ ਕੱਢਿਆ ਉਹ ਬਿਲਕੁਲ ਕੱਚੇ ਦਾ ਕੱਚਾ, ਔਰ ਇੰਨੇ ਦਿਨਾਂ ਬਾਅਦ ਕੱਚੀ ਮਿੱਟੀ ਦਾ ਭਾਂਡਾ ਵੀ ਕੱਚਾ ਨਿਕਲਿਆ ਤੇ ਉਹਦੇ ਵਿੱਚੋਂ ਬਿੱਲੀ ਦਾ ਬਲੂੰਗੜਾ ਬੱਚਾ ਵੀ ਜਿਉਂਦਾ ਨਿਕਲਿਆ। ਜਦੋਂ ਪ੍ਰਹਿਲਾਦ ਨੇ ਵੇਖਿਆ, ਉਹਨੇ ਪਾਠਸ਼ਾਲਾ ਵਿੱਚ ਜਾ ਕੇ ਸਭ ਬੱਚਿਆਂ ਨੂੰ ਕਿਹਾ, ਰੱਬ ਮੇਰਾ ਪਿਓ ਨਹੀਂ ਹੈ, ਰੱਬ ਕੋਈ ਹੋਰ ਹੈ, ਮੇਰਾ ਪਿਓ ਸਿਰਫ ਇੱਕ ਇਨਸਾਨ ਹੈ। ਅੱਜ ਤੋਂ ਬਾਅਦ ਤੁਸੀਂ ਇਹ ਨਾ ਕਹੋ ਕਿ ਜਲੇ ਹਰਨਾਕਸ਼ ਥਲੇ ਹਰਨਾਕਸ਼, ਅੱਜ ਤੋਂ ਬਾਅਦ ਇਹ ਪੜੋ ਜਲੇ ਹਰੀ ਥਲੇ ਹਰੀ, ਅੱਗ ਵਿੱਚ ਰੱਖਣ ਵਾਲਾ ਵੀ ਹਰੀ, ਬਚਾਉਣ ਵਾਲਾ ਵੀ ਰੱਬ। ਜਦੋਂ ਰੌਲਾ ਪੈ ਗਿਆ, ਹੁਣ ਉਹ ਹਰਨਾਕਸ਼ ਨੂੰ ਦੁੱਖ ਹੋਇਆ, ਮੈਂ ਤਾਂ ਰੱਬ ਹਾਂ, ਕਿਉਂਕਿ ਮੈਂ ਅਮਰ ਹਾਂ, ਮੈਂ ਮਰਨਾ ਨਹੀਂ, ਮੈਨੂੰ ਵਰ ਪ੍ਰਾਪਤ ਹੈ। ਉਹਨੇ ਆਪਣੇ ਪੁੱਤਰ ਨੂੰ ਕਿਹਾ, ਇਹ ਕੰਮ ਕਰਨਾ ਬੰਦ ਕਰ। ਉਹਦੀ ਮਾਂ ਨੇ ਸਮਝਾਇਆ, ਪੜ੍ਹਾਉਣ ਵਾਲਿਆਂ ਨੇ ਸਮਝਾਇਆ। ਅਖੀਰ ਹਰਨਾਕਸ਼ ਨੇ ਵੇਖਿਆ ਕਿ ਮੈਨੂੰ ਲੋਕ ਰੱਬ ਮੰਨਦੇ ਨੇ, ਇਹ ਹੁਣ ਕਹਿਣੋਂ ਹਟ ਗਏ, ਕਿਤੇ ਇਹ ਨਾ ਹੋਵੇ ਦੁਨੀਆ ਦੇ ਲੋਕ ਮੈਨੂੰ ਪੂਜਣੋਂ ਹਟ ਜਾਣ। ਉਹਨੇ ਆਪਣੇ ਪੁੱਤਰ ਲਈ ਤਪਦਾ ਥੰਮ ਗਰਮ ਕੀਤਾ, ਕਹਿੰਦਾ ਜੇ ਫਿਰ ਆਵੇ ਵਿੱਚ ਕੋਈ ਰੱਬ ਬਿੱਲੀ ਦੇ ਬੱਚੇ ਨੂੰ ਬਚਾ ਸਕਦਾ, ਤੈਨੂੰ ਵੀ ਤਪਦੇ ਥੰਮ ਨਾਲੋਂ ਬਚਾ ਕੇ ਦਿਖਾ ਦੇ।
ਅੱਠ ਸਾਲ ਦੇ ਪ੍ਰਹਿਲਾਦ ਨੂੰ ਤਪਦੇ ਥੰਮ ਨਾਲ ਬੰਨਣ ਲੱਗੇ, ਉਹ ਥੰਮ ਟੁੱਟ ਕੇ ਫਟ ਕੇ ਡਿੱਗ ਪਿਆ, ਪ੍ਰਹਿਲਾਦ ਬਚ ਗਿਆ। ਅਖੀਰ ਰੱਬ ਨੂੰ ਪ੍ਰਗਟ ਹੋਣਾ ਪਿਆ। ਹਰਨਾਕਸ਼ ਦਾ ਵਕਤ ਆਇਆ, ਉਹਦੇ ਛੇ ਦੇ ਛੇ ਵਰ ਖਤਮ ਹੋ ਗਏ, ਉਹਦੀ ਮੌਤ ਹੋਈ। ਜਦੋਂ ਰੱਬ ਨੇ ਉਹਦੀ ਮੌਤ ਦਾ ਵਕਤ ਲਿਆਂਦਾ ਨਾ, ਨਾ ਦਿਨੇ ਸੀ ਨਾ ਰਾਤ, ਸੰਧਿਆ ਵੇਲੇ ਦਾ ਵਕਤ, ਸੂਰਜ ਡੁੱਬ ਰਿਹਾ ਸੀ, ਰਾਤ ਪੈ ਰਹੀ ਸੀ, ਨਾ ਸੂਰਜ ਚੜ੍ਹਿਆ ਹੋਇਆ ਨਾ ਸੂਰਜ ਮੁੱਕਿਆ ਹੋਇਆ, ਨਾ ਦਿਨ ਸੀ ਨਾ ਰਾਤ ਸੀ। ਜਦੋਂ ਉਹਦੀ ਮੌਤ ਹੋਈ, ਨਾ ਘਰ ਵਿੱਚ ਨਾ ਘਰ ਤੋਂ ਬਾਹਰ, ਬਿਲਕੁਲ ਦਹਲੀਜ਼ ਵਿੱਚ, ਦਰਵਾਜ਼ੇ 'ਚ। ਤੇ ਜਦੋਂ ਉਹਦੀ ਮੌਤ ਹੋਈ, ਨਾ ਬੰਦੇ ਦੇ ਹੱਥੋਂ ਨਾ ਜਾਨਵਰ ਦੇ ਹੱਥੋਂ, ਅੱਧਾ ਨਰ ਤੇ ਅੱਧਾ ਸਿੰਘ, ਰੱਬ ਨੇ ਰੂਪ ਧਾਰ ਕੇ ਵਿਚਕਾਰ ਉਸ ਮਹਿਲ ਦੀ ਦਹਲੀਜ਼ ਦੇ ਵਿੱਚ ਜਦੋਂ ਹਰਨਾਕਸ਼ ਦੀ ਮੌਤ ਦਾ ਵਕਤ ਆਇਆ, ਕਹਿੰਦਾ ਵੇਖ ਛੇ ਦੇ ਛੇ ਵਰ ਖਤਮ ਹੋ ਗਏ, ਨਾ ਹੁਣ ਦਿਨ ਹੈ ਨਾ ਰਾਤ ਹੈ, ਸੰਧਿਆ ਵੇਲੇ ਦਾ ਵਕਤ ਹੈ, ਨਾ ਤੂੰ ਘਰ ਵਿੱਚ ਹੈ ਨਾ ਘਰ ਤੋਂ ਬਾਹਰ ਹੈ, ਨਾ ਬੰਦੇ ਦੇ ਹੱਥੋਂ ਮਰ ਰਿਹਾ ਜਾਂ ਨਾ ਜਾਨਵਰ ਦੇ ਹੱਥੋਂ। ਲੈ ਤੇਰੀ ਮੌਤ ਉਸ ਜਗ੍ਹਾ ਤੇ ਹੋ ਰਹੀ ਹੈ ਜਿੱਥੇ ਛੇ ਦੇ ਛੇ ਵਰ ਖਤਮ ਹੋ ਗਏ। ਜਿਹੜੇ ਬੰਦਿਆਂ ਨੇ ਮੌਤ ਨੂੰ ਕਾਲ ਨਾਲ ਬੰਨੇ, ਪਾਵੇ ਨਾਲ ਬੰਨ ਲਿਆ ਕਾਲ ਨੂੰ, ਉਹ ਬੰਦੇ ਵੀ ਨਹੀਂ ਇਸ ਧਰਤੀ ਤੇ ਰਹੇ। ਸਾਨੂੰ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਮਝਾਇਆ ਹੈ, ਭਾਈ ਇਹ ਗੱਲ ਯਾਦ ਰੱਖ ਕੇ ਸਭਨਾ ਮਰਨਾ ਆਇਆ ਵਿਛੋੜਾ ਸਭਨਾ। ਜਿਹੜੇ ਬੰਦੇ ਨੂੰ ਮਰਨਾ ਯਾਦ ਹੈ ਉਹਨੂੰ ਰੱਬ ਦਾ ਨਾਮ ਨਹੀਂ ਕਦੇ ਭੁੱਲਦਾ। ਜਿਹਨੂੰ ਮਰਨਾ ਯਾਦ ਉਹਨੂੰ ਰੱਬ ਨਹੀਂ ਕਦੇ ਭੁੱਲੇਗਾ। ਤਾਈਓ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਫਿਰ ਜ਼ਿਕਰ ਕੀਤਾ। ਜਦੋਂ ਉਸ ਹਰਨਾਕਸ਼ ਦਾ ਜ਼ਿਕਰ ਆਏਗਾ, ਰੋਜ਼ ਸਵੇਰੇ ਸ਼ਾਮ ਤੁਸੀਂ ਗੁਰਦੁਆਰੇ ਤੋਂ ਸੁਣੋਗੇ, ਹਰ ਰੋਜ਼ ਹਰ ਰੋਜ਼ ਇਹ ਸ਼ਬਦ ਪੜ੍ਹਿਆ ਜਾਂਦਾ ਹੈ ਦਰਬਾਰ ਸਾਹਿਬ ਦੀ ਸਵੇਰੇ ਵੀ ਤੇ ਸ਼ਾਮ ਨੂੰ ਵੀ, ਕਿ ਹਰ ਜੁਗ ਜੁਗ ਭਗਤੋ ਪਾਵਾ ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇਉ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਇਹ ਸਮਝਾਉਣ ਦਾ ਭਾਵ ਗੁਰੂ ਦਾ ਇੱਕੋ ਹੀ ਹੈ, ਉਹ ਭਾਈ ਸਿੱਖੋ ਇਹ ਗੱਲ ਯਾਦ ਰੱਖਿਓ ਕਿ ਸਭਨਾ ਮਰਨਾ ਆਇਆ। ਆਪਾਂ ਤੇ ਆਮ ਬੰਦੇ ਆ ਦੁਨੀਆ ਦੇ, ਜਿਹਨੂੰ ਮਰਨਾ ਯਾਦ ਹੈ ਉਹਨੂੰ ਰੱਬ ਦਾ ਨਾਮ ਕਦੇ ਨਹੀਂ ਵਿਸਰੇਗਾ। ਔਰ ਸਾਧ ਸੰਗਤ, ਜਿਹਨੂੰ ਰੱਬ ਦਾ ਨਾਮ ਨਹੀਂ ਵਿਸਰਦਾ ਉਹਦਾ ਲੋਕ ਵੀ ਸੁਖੀ, ਉਹਦਾ ਪਰਲੋਕ ਵੀ ਸੁਹੇਲਾ।
ਇੱਕੋ ਚੀਜ਼ ਬੰਦੇ ਨੂੰ ਭੁੱਲਦੀ ਹੈ, ਮਰਨਾ ਭੁੱਲ ਜਾਂਦਾ, ਬਾਕੀ ਸਭ ਕੁਝ ਯਾਦ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਿਹਾ, ਖਾਣਾ, ਪੀਣਾ, ਹੱਸਣਾ, ਸੌਣਾ, ਸਭ ਕੁਝ ਤੈਨੂੰ ਯਾਦ ਹੈ, ਪਰ ਇੱਕ ਚੀਜ਼ ਭੁੱਲ ਗਈ, ਵਿਸਰ ਗਿਆ ਹੈ ਮਰਨਾ। ਸਿਰਫ ਬੰਦੇ ਨੂੰ ਮਰਨਾ ਭੁੱਲ ਗਿਆ। ਇਹ ਵੀ ਯਾਦ ਹੈ ਅੱਜ ਮੈਂ ਰੋਟੀ ਨਹੀਂ ਖਾਧੀ ਸਾਰਾ ਦਿਨ, ਇਹ ਵੀ ਯਾਦ ਹੈ ਯਾਰ ਦੋ ਦਿਨ ਹੋ ਗਏ ਆਰਾਮ ਨਹੀਂ ਕੀਤਾ, ਸੌਣਾ ਸੀ, ਸੌਣਾ ਵੀ ਯਾਦ ਹੈ। ਖਾਣਾ ਪੀਣਾ ਪਹਿਨਣਾ ਆਉਣਾ ਜਾਣਾ ਸਭ ਕੁਝ ਚੇਤੇ, ਇੱਕੋ ਚੀਜ਼ ਬੰਦੇ ਨੂੰ ਭੁੱਲ ਜਾਂਦੀ, ਆਪਣਾ ਮਰਨਾ। ਮਹਾਰਾਜ ਜੇ ਮਰਨਾ ਯਾਦ ਰਵੇ, ਕਹਿੰਦੇ ਫਿਰ ਦੁਨੀਆ ਤੇ ਆਉਣਾ ਸੌਖਾ ਹੋ ਜਾਏਗਾ ਤੇਰਾ। ਇਹਨੂੰ ਮਹਾਰਾਜ ਕਹਿੰਦੇ ਇਹ ਤਾਂ ਨਹੀਂ ਪਤਾ ਬਾਈ ਕਦੋਂ ਕਿਸੇ ਦੀ ਕਿੱਥੇ ਤੇ ਕਿਵੇਂ ਮੌਤ ਹੋਣੀ ਹੈ, ਇਹ ਨਹੀਂ ਕਿਸੇ ਨੂੰ ਪਤਾ।